ਹੁਣ ਇਹ ਭਾਰੀ ਪੁਲਿਸ ਫੋਰਸ ਖੇਤਾਂ ਵੱਲ ਹੋ ਤੁਰੀ ਹੈ। ਵੱਡੇ ਅਫਸਰਾਂ ਦੀ ਅਗਵਾਈ ਵਿੱਚ ਸੈਂਕੜੇ ਪੁਲਿਸ ਮੁਲਾਜ਼ਮ ਪਹੁੰਚੇ ਨੇ। ਪੂਰਾ ਪਿੰਡ ਇਸ ਮਸਲੇ ਤੇ ਦੋ ਧੜਿਆਂ ਵਿੱਚ ਪਾਟਾ ਪਿਆ ਤੇ ਆਮੋ ਸਾਹਮਣੇ ਹੋਇਆ ਪਿਆ। ਦੋਨਾਂ ਧਿਰਾਂ ਤੋਂ ਪੂਰਾ ਮਸਲਾ ਸੁਣੋ ਤੇ ਦੱਸੋ ਕੌਣ ਸਹੀ ਹੈ ਤੇ ਕੌਣ ਗਲਤ ਹੈ।
ਪੁਲਿਸ ਦਾ ਇੱਥੇ ਹਜ਼ਾਰੀ ਬੰਦਾ ਆ ਜਾਂਦਾ ਜੀ, ਪੁਲਿਸ ਦਾ ਜੀ, ਗੱਡੀਆਂ ਭਰ ਭਰ ਆ ਜਾਂਦੀਆਂ ਜੀ।
ਅੱਛਾ।
ਸਾਡੇ ਤਾਂ ਜਵਾਕ ਵੀ ਡਰੀ ਜਾਂਦੇ ਆ ਜੀ, ਘਰੇ ਬੈਠੇ ਬੁੜੀਆਂ ਵੀ ਡਰੀ ਜਾਂਦੀਆਂ ਜੀ।
ਹੂੰ
ਪਾਣੀ ਬਣਿਆ ਪਿਆ ਸਾਰੇ ਪਰਿਵਾਰ ਦਾ, ਬਜ਼ੁਰਗ ਸਾਡੇ ਸੰਸੇ 'ਚ ਪਏ ਆ ਜੀ।
ਹੂੰ ਅੜੀਆਂ ਤੇ ਜਿੱਦਾਂ ਪੁਗਾਉਣ ਦੇ ਚੱਕਰ 'ਚ ਅਸੀਂ ਪੰਜਾਬੀ ਉਜੜਦੇ ਵੀ ਬਹੁਤ ਰਹੇ ਹਾਂ ਤੇ ਉਜਾੜਦੇ ਵੀ ਬਹੁਤ ਰਹੇ ਹਾਂ। ਨਿਆਂ ਤੇ ਇਨਸਾਫ ਨੂੰ ਅਸੀਂ ਕਈ ਵਾਰ ਅੜੀ ਪੁਗਾਉਣ ਲਈ ਪਾਸੇ ਸੁੱਟ ਦਿੰਨੇ ਆ, ਤੇ ਇਦਾਂ ਦਾ ਹੀ ਇੱਕ ਮਾਮਲਾ ਬਠਿੰਡਾ ਦੇ ਪਿੰਡ ਗਿਆਨਾ ਤੋਂ ਆਇਆ ਔਰ ਆਪਾਂ ਗੱਲ ਕਰਦੇ ਹਾਂ, ਸਾਡੇ ਨਾਲ ਇਹ ਸੱਜਣ ਖੜੇ ਨੇ। ਬਾਈ ਜੀ, ਕੀ ਮਾਮਲਾ ਤੁਹਾਡਾ? ਤੁਹਾਡਾ ਇੱਕੋ ਪਿੰਡ ਇੱਕ ਛੋਟੇ ਜਿਹੇ ਖਾਲ ਦੇ ਮਸਲੇ ਤੇ ਦੋ ਧੜਿਆਂ 'ਚ ਪਾਟਾ ਪਿਆ, ਅੱਧਾ ਪਿੰਡ ਇੱਧਰ ਹੋਇਆ ਪਿਆ, ਅੱਧਾ ਉੱਧਰ ਹੋਇਆ ਪਿਆ। ਕੀ ਮਸਲਾ ਤੁਹਾਡਾ?
ਮਸਲਾ ਸਾਡਾ ਇਹ ਹੈ ਜੀ, ਸਾਡੇ ਕੋਲੇ ਕਿਸ- ਇੱਕ ਕਿਸਾਨ ਦਾ ਜੋ ਕਿ ਖਾਲ ਹੈ ਗਿਆਰਾਂ ਫੁੱਟ ਜਗ੍ਹਾ ਦੇ ਵਿੱਚ ਚੱਲੀ ਜਾਂਦਾ, ਜੋ ਕਿ ਅੱਗੇ ਪਾਣੀ ਕਿਸਾਨ ਨੂੰ ਹੋਰ ਕਿਸਾਨ ਨੂੰ ਲੱਗਦਾਗਾ।
ਨਹਿਰੀ ਪਾਣੀ ਦਾ?
ਨਹਿਰੀ ਪਾਣੀ, ਹਾਂਜੀ, ਨਹਿਰੀ ਪਾਣੀ ਦਾ ਪ- ਖਾਲ ਹੈ ਇਹ। ਤੇ ਜਿਹੜਾ ਮਤਲਬ ਵੀ ਪ੍ਰਸ਼ਾਸਨ ਆ ਸਾਡੇ ਤੇ ਬਾਰ-ਬਾਰ ਚੜ੍ਹ ਕੇ ਆ ਜਾਂਦਾ ਕਿ ਪੁਲਿਸ ਪੁਲਿਸ ਲੈ ਕੇ। ਅੱਜ ਵੀ ਪੁਲਿਸ ਆਈ ਹੈ ਤੇ ਹੁਣ ਤੁਹਾਨੂੰ ਮੈਸੇਜ ਵੀ ਦੁਬਾਰਾ ਵੀ ਆਊਗੀ। ਤੇ ਜਿਹੜਾ ਖਾਸੀ ਖਾਲ ਦੀ ਮਿੰਤੀ ਮੁੰਤੀ ਕਰਾ ਕੇ ਸਾਰਾ ਕੁਝ ਕਰਿਆਗਾ, ਕਾਗਜ਼ ਪੱਤਰ ਹੈਗੇ ਆ, ਧੱਕੇ ਨਾਲ ਕਿ ਪ੍ਰਾਈਵੇਟ ਖਾਲ ਬਾਣ ਦੇ ਵਿੱਚ ਦੀ ਖਾਲ ਪਾਉਂਦੇ ਆ ਪ੍ਰਸ਼ਾਸਨ। ਸਾਡੀ ਇਹੀ ਬੇਨਤੀ ਹੈ ਸਰਕਾਰ ਨੂੰ ਵੀ ਸਾਡੇ ਨਾਲ ਧੱਕਾ ਨਾ ਕੀਤਾ ਜਾਵੇ। ਸਾਡੇ ਕੋਲ ਪਹਿਲਾਂ ਹੀ ਅਸੀਂ ਟੇਲ ਤੇ ਬੈਠੇ ਹਾਂ, ਸਾਡੇ ਕੋਲ ਪਹਿਲਾਂ ਹੀ ਪਾਣੀ ਬਹੁਤ ਘੱਟ ਹੈ। ਜਿਹੜੀ ਦੂਜੀ ਧਿਰ ਹੈ, ਉਹਨਾਂ ਦਾ ਹਰਿਆਣੇ ਚੋਂ ਮੋਘਾ ਲੱਗਿਆ ਹੈ, ਬਿਆਲੀ ਸੌ ਇੱਕ ਨੰਬਰ ਉਹਦਾ, ਉਹਨਾਂ ਨੂੰ ਵੀ ਪਾਣੀ ਲੱਗੀ ਜਾਂਦਾ, ਸਾਨੂੰ ਵੀ ਪਾਣੀ ਲੱਗੀ ਜਾਂਦਾ ਹੈਗਾ। ਸਾਡੇ ਇਹੀ ਸਰਕਾਰ ਨੂੰ ਬੇਨਤੀ ਕਰਦੇ ਵੀ ਸਾਡੇ ਕੋਲ ਜੋ ਥੋੜਾ ਮੋਟਾ ਪਾਣੀ ਹੈ ਉਹ ਸਾਡੇ ਕੋਲ ਰਹਿਣ ਦਿਓ, ਉਹਨਾਂ ਦਾ ਪਾਣੀ ਉੱਧਰ ਲੱਗੀ ਜਾਵੇ ਤੇ ਸਾਡੇ ਕਿਸਾਨ ਵੀਰ ਦੇ ਬਾਣ ਧੱਕਾ ਨਾ ਹੋਵੇ, ਉਹਦੇ ਗਾਣ 'ਚ ਖਾਲ ਨਾ ਪਵੇ। ਪਹਿਲਾਂ ਇਹਨਾਂ ਨੇ ਫਸਲ ਪੱਟਤੀ ਕਣਕ ਵੇਲੇ, ਹੁਣ ਦੁਬਾਰਾ ਫੇਰ ਨਰਮਾ ਪੱਟਤਾ ਇਹਨਾਂ ਨੇ।
ਨਹੀਂ, ਪਹਿਲਾਂ ਇੱਕ ਖਾਲ ਉਹ ਉਸ ਕਿਸਾਨ ਦੇ ਵਾਹਣ ਚੋਂ ਪਹਿਲਾਂ ਇੱਕ ਖਾਲ ਚੱਲਦਾ?
ਹਾਂਜੀ, ਚੱਲਦਾ ਹੈ, ਚੱਲਦਾ।
ਅੱਛਾ, ਇੱਕ ਹੋਰ ਪਾਇਆ ਜਾ ਰਿਹਾ?
ਇੱਕ ਹੋਰ ਪਾਇਆ ਜਾ ਰਹੀ ਧੱਕੇ ਨਾਲ ਉਹਦੇ ਆਪ ਦੀ ਜ਼ਮੀਨ ਦੇ ਵਿੱਚ ਦੀ ਕਿਸਾਨ ਦੇ।
ਮਤਲਬ ਇੱਕੋ ਕਿਸਾਨ ਦੇ ਇੱਕੋ ਕਿੱਲੇ ਚੋਂ ਦੋ ਖਾਲ ਪਾਏ ਜਾ ਰਹੇ ਆ?
ਨਹੀਂ, ਇੱਕ ਖਾਲ ਪਾ ਰਹੇ ਜੀ, ਇੱਕ ਖਾਲ ਸਰਕਾਰੀ ਚੱਲੀ ਜਾਂਦਾ ਹੈ, ਦੂਜਾ ਖਾਲ ਪ੍ਰਾਈਵੇਟ ਆਪਣਾ ਕਿਸਾਨ ਦੇ ਬਾਣ ਦੇ ਵਿੱਚ ਦੀ ਪਾ ਰਹੇ ਹੈ, ਜੋ ਕਿ ਉਹਦਾ ਹੱਕ ਨਹੀਂ ਬਣਦਾ।
ਨਹੀਂ, ਉਹ ਖਾਲ ਪਾਉਣ ਦੀ ਲੋੜ ਕਿਉਂ ਪਈ ਆ? ਕੀ ਲੋੜ ਸੀ ਉਸ ਨਵਾਂ ਖਾਲ ਜਿਹੜਾ ਪਾ ਰਹੇ ਆ?
ਇਹਨਾਂ ਨੇ ਜੀ ਦੂਜੀ ਪਾਰਟੀ ਨੇ ਇੱਕ ਮੋਘਾ ਮਨਜ਼ੂਰ ਕਰਾਇਆ ਟੇਲ ਚੋਂ, ਇਹ ਉਹਦਾ ਖਾਲ ਪਾ- ਅ, ਪਾਉਂਦੇ ਤੇ ਪਾਣੀ ਚਲਾਉਂਦੇ ਉਹਦੇ ਵਿੱਚ ਦੀ, ਜੋ ਕਿ ਉਹ ਸਰਾਸਰ ਗਲਤ ਹੈ ਤੇ ਧੱਕਾ ਸਾਡੇ ਨਾਲ।
ਕਦੋਂ ਮੋਗਾ ਮਨਜ਼ੂਰ ਕਰਾਇਆ?
ਮੋਘਾ ਮਨਜ਼ੂਰ ਕਰਾਇਆ ਜੀ ਇਹ ਇਲੈਕਸ਼ਨਾਂ ਦੇ ਟਾਈਮ, ਜੇ ਤਾਂ ਪੱਕੀ ਡੇਟ ਯਾਦ ਨਹੀਂ।
ਅੱਛਾ।
ਹਾਂਜੀ।
ਤੇ ਤੁਹਾਡੇ ਕੋਲ ਕੋਈ ਕੋਰਟ ਦਾ ਵੀ ਕੁਝ ਹੈਗਾ?
ਸਾਡੇ ਕੋਲ ਕੋਰਟ ਦੀ ਸਟੇ ਹੈਗੀ ਹੈ ਜੀ।
ਸਟੇ ਕੀ ਹੈਗੀ ਹੈ?
ਸਟੇ ਸਾਡੇ ਕੋਲ ਇਹੀ ਹੈ ਵੀ ਜਿਹੜਾ ਉਹ ਕਿਸਾਨ ਆ ਸਾਡਾ ਭਰਾ ਬਲਜੀਤ ਸਿੰਘ, ਉਹਦੇ ਬਾਣ ਦੇ ਵਿੱਚ ਕੋਈ ਛੇੜਛਾੜ ਨਾ ਕਰੇ, ਕੋਈ ਦਖਲਅੰਦਾਜ਼ੀ ਨਾ ਕਰੇ। ਸਾਡੇ ਕੋਲ ਇਹ ਸਟੇ ਹੈ, ਕਿਉਂਕਿ ਉਹਦੀ ਦੋ ਵਾਰ ਪਹਿਲਾਂ ਫਸਲ ਪੱਟ ਚੁੱਕੇ, ਨੁਕਸਾਨ ਕਰ ਚੁੱਕੇ ਉਹਦਾ, ਤਾਂ ਕਰਕੇ ਅਸੀਂ ਸਟੇ ਲਈ ਹੋਈ ਇਹਦੀ।
ਹੂੰ
ਤੇ ਅਸੀਂ ਡੀਸੀ ਸਾਹਿਬ ਨੂੰ ਭੇਜੀ ਇਹਦੀ ਸਟੇ, ਆਪਣੇ ਐਕਸ਼ਨ ਨੂੰ ਵੀ ਭੇਜੀ ਹੈ, ਜੋ ਹੋਰ ਡਿਪਾਰਟਮੈਂਟ ਆ, ਥਾਣਾ ਵਗੈਰਾ, ਡਿਪਟੀ ਵਗੈਰਾ, ਉਹਨਾਂ ਨੂੰ ਅਸੀਂ ਸਟੇ ਦੇ ਆਰਡਰ ਦਿੱਤੇ ਹੋਏ ਹੈ ਤੇ ਫਿਰ ਵੀ ਪ੍ਰਸ਼ਾਸਨ ਬਾਰ-ਬਾਰ ਸਾਡੇ ਤੇ ਆ ਕੇ ਧੱਕਾ ਕਰ ਰਿਹਾ, ਸਾਡੇ ਤੇ ਡਾਂਗਾ ਮਾਰਦਾ ਹੈ, ਗਾਲਾਂ ਕੱਢਦਾ ਹੈ, ਸਾਨੂੰ ਗਲਤ ਫਲਤ ਬੋਲਦੇ ਹੈ, ਜੋ ਕਿ ਸਾਡੇ ਨਾਲ ਸਰਾਸਰ ਧੱਕਾ ਹੈ।
ਹੂੰ ਹੂੰ ਤੁਹਾਡੇ ਕੋਲ ਕੋਈ ਨਕਸ਼ਾ ਵੀ ਹੈਗਾ?
ਹਾਂਜੀ ਹੈਗੇ ਜੀ, ਨਕਸ਼ਾ ਸਾਡੇ ਕੋਲ ਹੈਗਾ। ਆਸੇ ਜੀ, ਆਸੇ ਜੀ।
ਹੂੰ ਇਹ ਨਕਸ਼ੇ 'ਚ ਕੀ ਦਿਖਾ ਰਿਹਾ?
ਇਹ ਨਕਸ਼ੇ ਜੀ ਦੇ ਤਿੰਨ ਸੌ ਉੱਨੀ ਆ, ਤਿੰਨ ਸੌ ਉੱਨੀ ਤੇ ਤਿੰਨ ਸੌ ਬਾਈ ਦੇ ਵਿੱਚ ਇਹਨਾਂ ਨੇ ਖਾਲ ਪਵਾਤਾ ਪ੍ਰਸ਼ਾਸਨ ਨੂੰ ਤਿੰਨ ਕਿੱਲਿਆਂ ਵਿੱਚ ਦੀ, ਜਿਹੜੇ ਦੀ ਉਹਦੀ ਕਬਜ਼ਾ ਕਾਰਵਾਈ ਹੋਈ ਹੈ, ਸਾਰਾ ਕੁਝ ਹੋਇਆ। ਜਿਹੜਾ ਅੱਗੇ ਗੁਰਮੇਲ ਸਿੰਘ ਨੂੰ ਖਾਲ ਜਾਂਦਾ ਹੈ ਦੋ ਸੌ ਤੀਹ ਬਟਾ ਇੱਕ, ਉਹਦੀ ਕੋਈ ਕਬਜ਼ਾ ਕਾਰਵਾਈ ਨਹੀਂ ਹੋਈ, ਕੋਈ ਉਹਦੀ ਮਿੰਤੀ ਨਹੀਂ ਹੋਈਗੀ।
ਹੂੰ
ਕਾਨਾਂ ਕੋ ਡਰਾਮੇ ਕਰਕੇ ਦਿਖਾ ਕੇ ਫੀਤਾ ਜਾਂ ਤੇ ਆਪਣਾ ਉਹ ਕੈਮਰਾ ਜਾਂ ਸਾਨੂੰ ਕਹਿੰਦੇ ਵੀ ਇਹਦੀ ਮਿੰਤੀ ਹੋਈ ਹੈ। ਨਾ ਮਿੰਤੀ ਦੇ ਹੋਣ ਬਾਵਜੂਦ ਵੀ ਗੁਰਮੇਲ ਸਿੰਘ ਦੇ ਖਾਲ ਦੇ ਵਿੱਚ ਦੀ ਧੱਕ ਬਾਣ ਦੇ ਵਿੱਚ ਦੀ ਧੱਕੇ ਨਾਲ ਖਾਲ ਪਾ ਰੱਖਿਆ।
ਨਹੀਂ, ਕਿਉਂ ਪ੍ਰਸ਼ਾਸਨ ਹੁਣ ਕਿਉਂ ਖਾਲ ਉੱਥੇ ਪਾਉਣਾ ਚਾਹੁੰਦਾ? ਪ੍ਰਸ਼ਾਸਨ ਕਿਉਂ ਤੋਂ ਤੁਸੀਂ ਕਹਿ ਰਹੇ ਹੋ ਧੱਕਾ ਕਰ ਰਿਹਾ?
ਇਹ ਸਾਨੂੰ ਪਤਾ ਨਹੀਂ ਵੀ ਸਾਡੇ ਨਾਲ ਕਿਉਂ ਧੱਕਾ ਹੁੰਦਾ, ਜੋ ਕਿ ਐਕਸ਼ਨ ਸਾਹਿਬ ਨੇ ਇਹਨਾਂ ਤੋਂ ਐਫੀਡੇਵਿਟ ਲਿਖ ਲਿਖਤੀ ਲੈਤਾ ਹੋਇਆ ਹੈ ਵੀ ਜਿਹੜਾ ਨਵਾਂ ਖਾਲ ਪਾਉਣਾਗਾ, ਮੋਗਾ ਚਲਾਉਣਾ ਹੈ, ਉਹ ਅਸੀਂ ਆਪ ਪਾ ਕੇ ਦੇਵਾਂਗੇ ਦੂਜੀ ਪਾਰਟੀ ਬਿਆਲੀ ਸੌ ਬਿਆਲੀ ਸੌ ਇੱਕ ਵਾਲੇ।
ਹੂੰ ਹੂੰ
ਐਕਸ਼ਨ ਦੇ ਬਿਆਨ ਆ ਦਰਜਾ ਸਾਡੇ ਕੋਲ, ਸਾਰੇ ਸ- ਸਬੂਤ ਹੈ, ਸਾਰੇ ਸਾਡੇ ਕੋਲ ਪ੍ਰੂਫ ਹੈ। ਸਾਡੀ ਕੋਈ ਫੇਰ ਵੀ ਸੁਣਵਾਈ ਨਹੀਂ ਹੋ ਰਹੀ, ਸਾਡੀ ਕੋਈ ਗੱਲ ਨਹੀਂ ਮੰਨ ਰਿਹਾ। ਅਸੀਂ ਬਾਰ-ਬਾਰ, ਸਾਨੂੰ ਇੱਕ ਸਾਲ ਹੋ ਗਿਆ ਧੱਕੇ ਖਾਈ ਜਾਂਦੇ ਆ ਅਸੀਂ। ਸਾਡਾ ਅੱਜ ਪਹਿਲਾਂ ਹੀ ਸਾਡੇ ਕੋਲੇ ਨਰਮਾ ਬਿਲਟ ਆ, ਸਾਡੇ ਨਰਮਾ ਨਹੀਂ ਹੁੰਦਾ, ਨਾ ਹੀ ਸਾਡੇ ਝੋਨਾ ਹੁੰਦਾ ਹੈ।
ਹੂੰ
ਅਸੀਂ ਤਾਂ ਜਮਾਂ ਮਰੇ ਪਏ ਆ, ਉਜੜੇ ਪਏ ਆ, ਬੋਰਾਂ ਦਾ ਪਾਣੀ ਮਾੜਾ ਹੈ, ਹਰਿਆਣੇ ਦੀ ਹੱਦ ਤੇ ਬੈਠੇ ਹਾਂ, ਸਾਡੇ ਨਾਲ ਤਾਂ ਧੱਕਾ ਹੁੰਦਾ ਹੈ।
ਹੂੰ ਪਾਰਟੀ ਵੀ ਤੁਹਾਡੇ ਪਿੰਡ ਦੀ ਹੈ?
ਸਾਡੀ ਇਹੀ ਬੇਨਤੀ ਹੈ। ਦੂਜੀ ਪਾਰਟੀ ਸਾਡੇ ਪਿੰਡ ਦੀ ਹੈ ਜੀ।
ਅੱਛਾ।
ਹਾਂਜੀ।
ਤੇ ਪ੍ਰਸ਼ਾਸਨ ਅ, ਨਿਰਪੱਖ ਚੱਲ ਰਿਹਾ ਕਿ ਕਿਸੇ ਪਾਰਟੀ ਦੀ ਸਪੋਰਟ ਕਰ ਰਿਹਾ?
ਇਹ ਨਹੀਂ ਕਹਿ ਸਕਦੇ ਜੀ ਅਸੀਂ।
ਹੂੰ
ਅਸੀਂ ਤਾਂ ਇਹੀ ਸੋਚਾਂਗੇ ਵੀ ਸਰਕਾਰ ਹੀ ਕਰਾ ਰਹੀ ਹੈ।
ਹੂੰ ਠੀਕ ਹੈ। ਬਾਈ ਜੀ, ਕੀ ਮਸਲਾ ਪੂਰਾ ਤੁਹਾਡਾ ਇਹ ਜੀ ਜੋ ਮੋਗੇ ਵਾਲਾ?
ਇਹ ਜੀ ਸਾਡਾ ਅਹ, ਕਹਿੰਦਾ ਖਾਲ ਆ ਜਿਹੜਾ ਜੀ ਗੁਰਮੇਲ ਸਿੰਘ ਨੂੰ ਜਾ ਰਿਹਾ ਜੀ।
ਹੂੰ
ਇਹ ਧੱਕੇ ਨਾਲ ਉੱਥੋਂ ਦੀ ਉਹਦੀ ਜ਼ਮੀਨ ਵਿੱਚ ਦੀ ਖਾਲ ਪਾਉਣਾ ਚਾਹੁੰਦੇ ਆ ਜੀ ਦੂਜੀ ਧਿਰ ਵਾਲੇ ਜੀ, ਜੋ ਕਿ ਨਿਰਾ ਇੱਕ ਖਾਲ ਚੱਲ ਰਿਹਾ ਜੀ, ਉਹਨੂੰ ਗੁਰਮੇਲ ਸਿੰਘ ਨੂੰ ਪਾਣੀ ਲੱਗ ਰਿਹਾ ਜੀ।
ਹੂੰ ਹੂੰ ਪਹਿਲਾਂ ਇੱਕ ਖਾਲ ਸੀਗਾ? ਹੂੰ
ਹੁਣ ਉਹਦੇ ਬਰਾਬਰ ਦੀ ਦੂਜਾ ਖਾਲ ਚੱਲ- ਚਾਲੂ ਕਰਨਾ ਚਾਹੁੰਦੇ ਆ ਜੀ।
ਹੂੰ
ਪਹਿਲਾਂ ਵੀ ਉਹਦੀ ਫਸਲ ਦਾ ਨੁਕਸਾਨ ਕਰਤਾ ਜੀ, ਹੁਣ ਵੀ ਫਸਲ ਦਾ ਨੁਕਸਾਨ ਨਰਮੇ ਦਾ ਕਰਤਾ ਜੀ ਪਿੱਛੇ ਪਿਛਲੇ ਹਫਤੇ ਜੀ।
ਹੂੰ
ਬਾਰ-ਬਾਰ ਇਹੀ ਕੰਮ ਹੋ ਰਿਹਾ ਜੀ।
ਅੱਛਾ।
ਸਾਨੂੰ ਤਾਂ ਸਮਝ ਨਹੀਂ ਆਉਂਦੀ ਜੀ, ਪ੍ਰਸ਼ਾਸਨ ਕੋਲੇ ਇੰਨਾ ਟਾਈਮ ਕਿੱਥੇ ਹੈ ਜੀ, ਇੰਨਾ ਚੜ੍ਹ ਕੇ ਆ ਜਾਂਦਾ ਜੀ।
ਹੂੰ ਹੂੰ ਬਾਈ ਜੀ, ਇਹ ਕੀ ਮਸਲਾ ਹੈ? ਉਧਰਲੀ ਧਿਰ ਵਾਲੇ ਕਹਿੰਦੇ ਆ ਕਿ ਸਾਡੇ ਨਾਲ ਧੱਕਾ ਕਰਕੇ ਤੇ ਸਾਡੇ ਕਿੱਲੇ ਚੋਂ ਅ, ਇੱਕ ਪਹਿਲਾਂ ਖਾਲ ਸੀ ਤੇ ਦੂਜਾ ਖਾਲ ਵੀ ਕਹਿੰਦੇ ਸਾਡੇ ਕਿੱਲੇ ਚੋਂ ਨਾਲ ਕੱਢ ਰਹੇ ਆ, ਕੀ ਚੱਕਰ ਹੈ?
ਨਹੀਂ ਬਾਈ ਜੀ, ਇਹ ਚ ਗੱਲ ਐ, ਉਹ ਕਹਿੰਦੇ ਸਾਡਾ ਪਾਣੀ ਘੱਟ ਜੂ, ਸਾਡੇ ਕੋਲ ਹੈ ਨਹੀਂ ਦੇਣ ਤੁਹਾਡੇ। ਗਿਆਰਾਂ ਫੁੱਟ ਥਾਂ ਸਰਕਾਰੀ ਹੈ ਇਹ। ਇਹ ਸਰਕਾਰੀ ਥਾਂ ਵਿੱਚ ਪ- ਇਹ ਦੋ ਤਿੰਨ ਵਾਰੀ ਪੁਲਿਸ ਪਵਾ ਗਈ ਖਾਲ।
ਅੱਛਾ।
ਹੁਣ ਇਹ ਢਾਹ ਦਿੰਦੇ ਆ, ਅਸੀਂ ਪਵਾ ਲੈਂਦੇ ਆ। ਹੁਣ ਮੋਗਾ ਨਹੀਂ ਚੱਲਣ ਦਿੰਦੇ ਇਹ। ਆਹ ਰੌਲਾ ਹੈਗਾ।
ਹੂੰ ਪਰ ਉਹ ਕਹਿੰਦੇ ਵੀ ਇੱਕ ਕਿਸਾਨ ਦੇ ਖੇਤ ਚੋਂ ਪ- ਇੱਕ ਖਾਲ ਨਹਿਰੀ ਪਾਣੀ ਦਾ ਪਹਿਲਾਂ ਸੀ, ਇੱਕ ਉਸੇ ਹੀ ਕਿੱਲੇ ਚੋਂ ਕਹਿੰਦੇ ਧੱਕੇ ਨਾਲ ਫੇਰ ਪਾ ਰਹੇ।
ਉਹ ਤਾਂ ਆਪਦੇ ਰਕਬੇ ਚ ਪਾਉਣ ਜੀ, ਆਪਦੇ ਰਕਬੇ ਚ ਪਾਉਣ। ਗਿਆਰਾਂ ਫੁੱਟ ਥਾਂ ਸਰਕਾਰੀ ਹੈ, ਇਹ ਚ ਤਾਂ ਉਹਨਾਂ ਦਾ ਹੱਕ ਹੀ ਨਹੀਂ ਬਣਦਾ। ਪੰਚਾਇਤੀ ਜਗ੍ਹਾ ਇਹ।
ਅੱਛਾ।
ਇਹ 'ਚ ਤਾਂ ਕੋਈ ਹੱਕ ਨਹੀਂ ਬਣਦਾ, ਆਪਦੀ ਜਗ੍ਹਾ 'ਚ ਪਾਉਣ ਉਹ।
ਹਾਂ, ਨਜਾਇਜ਼ ਕਬਜ਼ਾ ਕਰ ਰੱਖਿਆ ਸਾਡੇ ਇਹਨਾਂ ਨੇ, ਗਿਆਰਾਂ ਫੁੱਟ ਚ ਦੱਬ ਰੱਖਿਆ ਹੈਗਾ।
ਹੂੰ
ਇਹ ਤਾਂ ਘੰਟਾ ਬਾਰੀ ਚੱਲਣੀ, ਆਪਦੇ ਰਕਬੇ ਚ ਪਾ ਲੈਣ ਖਾਲ।
ਠੀਕ ਹੈ।
ਸਾਨੂੰ ਇਤਰਾਜ਼ ਹੀ ਨਹੀਂ। ਇਹ ਤਾਂ ਕਹਿੰਦੇ ਸਾਨੂੰ ਦੇਣ ਨੂੰ ਤੁਹਾਡੇ ਕੋਲ ਪਾਣੀ ਹੈ ਨਹੀਂ ਸਾਡੇ ਕੋਲੇ ਤੁਹਾਡੇ ਵਾਸਤੇ, ਐਂ ਕਹਿੰਦੇ ਆ ਇਹ।
ਹੂੰ
ਹਾਂ, ਖਾਲ ਦਾ ਤਾਂ ਬਹਾਨਾ ਹੈਗਾ, ਸਾਡਾ ਪਾਣੀ ਘਟ ਜੂਗਾ।
ਪਾਣੀ ਦਾ ਸਰਕਾਰ ਨੇ ਦੇਣਾ।
ਹਾਂ, ਆਹ ਰੌਲਾ ਹੈ ਜੀ।
ਮਤਲਬ ਚੱਕਰ ਪਾਣੀ ਦਾ, ਖਾਲ ਦਾ ਨਹੀਂ।
ਖਾਲ ਦਾ ਨਹੀਂ, ਪਾਣੀ ਦਾ ਚੱਕਰ ਹੈ ਵੀ ਸਾਡੇ ਕੋਲੇ ਪਾਣੀ ਹੈ ਨਹੀਂਗਾ ਤੁਹਾਨੂੰ ਦੇਣ ਵਾਸਤੇ।
ਅੱਛਾ।
ਜਿੱਦੇ ਵਾਧੂ ਹੋਇਆ ਉਹਦੇ ਦੇਵਾਂਗੇ, ਉਹਨਾਂ ਚਿਰ ਹੈ ਨਹੀਂ ਸਾਡੇ ਕੋਲੇ। ਆਹ ਗੱਲ।
ਤੇ ਇਹ ਤੁਸੀਂ ਇੱਕੋ ਪਿੰਡ ਦੇ ਹੋ ਸਾਰੇ, ਇਕੱਠੇ ਮਿਲ ਬੈਠ ਕੇ ਮਸਲਾ ਹੱਲ ਨਹੀਂ ਹੋ ਸਕਦਾ?
ਨਹੀਂ ਹੋਇਆ ਨਹੀਂ ਜੀ। ਇੱਕ ਇੱਕ ਪਿੰਡ ਦੇ ਹੀ ਆ, ਇਹ ਹੋਰ ਪੱਤੀ ਹੈ, ਅਸੀਂ ਹੋਰ ਪੱਤੀ ਆ। ਸਾਡਾ ਬੰਜੜ ਪਿਆ ਸਾਰਾ ਇਲਾਕਾ, ਸਾਡਾ ਸਾਢੇ ਛੇ ਸੌ ਕਿੱਲਾ ਬੰਜੜ ਹੈ।
ਹੂੰ ਹੂੰ
ਤੇ ਇਹ ਕਹਿੰਦੇ ਅਸੀਂ ਹੱਲ ਹੀ ਨਹੀਂ ਕਰਦੇ। ਇਹ ਤਾਂ ਕਹਿੰਦੇ ਲੱਤਾਂ ਤੋੜ ਦਿਆਂਗੇ, ਐਂ ਕਰਦੇ ਆ, ਬਾਗਾਂ ਇਹ ਧਮਕੀਆਂ ਦਿੰਦੇ ਆ।
ਹੂੰ।
ਹੁਣ ਗੰਡਾਸੇ ਸੋਟੀਆਂ ਸੀਗੀਆਂ ਇਹਨਾਂ ਕੋਲੇ, ਹੁਣ ਇਹ ਪਰੇ ਧਰੇ।
ਅੱਛਾ।
ਹਾਂ, ਇਹ ਤੋਂ ਪਹਿਲਾਂ ਪੰਜਾਹ ਸੱਠ ਬੰਦੇ ਸੀ, ਪੂਰਾ ਉਹ ਪਾਣੀ ਛੱਡ ਰੱਖਿਆ ਮੋਟਰ ਦਾ ਵੀ ਖਾਲ ਨਾ ਪਾ ਲੈਣਾ।
ਹੂੰ ਠੀਕ ਹੈ ਜੀ।
ਹਾਂ ਜੀ।
ਦੂਜੇ ਮੋਗੇ ਦਾ ਪਾਣੀ ਦੇਖ ਲਓ ਸਾਨੂੰ।
ਦੂਜੀ ਧਿਰ ਵਾਲੇ ਕਹਿੰਦੇ ਆ ਵੀ ਇਹ ਧੱਕੇ ਨਾਲ ਸਾਡੇ ਦੂਜਾ ਖਾਲ ਪਾ ਰਹੇ ਆ, ਜਦੋਂ ਕਿ ਕਹਿੰਦੇ ਹਰਿਆਣੇ ਚੋਂ ਇਹਨਾਂ ਨੂੰ ਪਾਣੀ ਪਹਿਲਾਂ ਹੀ ਆ ਰਿਹਾ।
ਪਹਿਲੀ ਗੱਲ ਤਾਂ ਇਹ ਹੈ ਜੀ ਵੀ ਅਸੀਂ ਖਾਲ ਪਾਉਂਦੇ ਜਾਂ ਅਸੀਂ ਇਧਰ ਲੈਂਦੇ ਨਹੀਂ ਸੀ, ਇਹਨਾਂ ਨੇ ਸਾਈਨ ਕਰਕੇ ਦਿੱਤੇ ਸਾਨੂੰ ਵੀ ਸਾਨੂੰ ਕੋਈ ਇਤਰਾਜ਼ ਨਹੀਂ, ਸੂਆ ਬਣਵਾ ਲਓ ਤੇ ਅਸੀਂ ਵੀ ਇਧਰੋਂ ਸਾਤੋਂ ਪਾਣੀ ਲੈ ਲਓ, ਕੋਈ ਚੱਕਰ ਨਹੀਂ।
ਅੱਛਾ।
ਹਾਂ, ਪਹਿਲਾਂ ਇੰਨੇ ਬੰਦਿਆਂ ਦੇ ਸਾਰਿਆਂ ਦੇ ਸਾਈਨ ਹੋਏ ਹੋਏ ਇਸੇ ਮੋਗੇ ਵਾਲਿਆਂ ਦੇ।
ਹੂੰ
ਉਦੋਂ ਬਾਅਦ ਹੁਣ ਸੂਆ ਵੀ ਬਣ ਗਿਆ, ਹੁਣ ਫੇਰ ਇਹ ਇਤਰਾਜ਼ ਕਰਦੇ ਵੀ ਸਾਡੇ ਕੋਲ ਪਾਣੀ ਘਟੂਗਾ। ਪਹਿਲਾਂ ਇਹੀ ਬੰਦਿਆਂ ਨੇ ਸਾਈਨ ਕਰੇ ਹੋਏ ਆ ਉਸੇ ਮੋਗੇ ਵਾਲਿਆਂ ਨੇ। ਆਹ ਤੁਸੀਂ ਤੁਹਾਡੇ ਪਾਣੀ ਦੇਖ ਲਓ, ਹਰਿਆਣੇ ਚ ਆਉਂਦਾ ਸਾਨੂੰ ਕਿੰਨਾ ਕੁ ਆਉਂਦਾ, ਇੱਕ ਬੋਰ ਦਾ ਪਾਣੀ ਵੀ ਨਹੀਂ।
ਚੌਵੀ ਘੰਟੇ ਕਿੱਲਾ ਥਾਂ।
ਚੌਵੀ ਘੰਟਿਆਂ ਦੇ ਵਿੱਚ ਇੱਕ ਕਿੱਲਾ ਪਾਣੀ ਲਾਉਂਦਾ। ਸਾਡੇ ਦੇਖ ਲਓ ਸਾਰਾ ਬੰਜਰ ਪਿਆ ਇੱਧਰ।
ਦਸ ਬੱਕਰੀਆਂ ਦਸ ਬੱਕਰੀਆਂ ਆ ਗਈਆਂ ਤੇ
ਇਹਨਾਂ ਦੇ ਉੱਧਰ ਜਾ ਕੇ ਦੇਖ ਲਓ, ਝੋਨਾ ਲੱਗਿਆ ਪਿਆ। ਆ ਤੁਸੀਂ ਨਾਲ ਹੀ ਦੇਖ ਲਓ, ਆਹ ਇੱਧਰ ਸੂਈ ਦਾ ਪਾਣੀ ਲੱਗਦਾ, ਝੋਨਾ ਲੱਗਿਆ ਪਿਆ ਸਾਹਮਣੇ। ਸਾਡੇ ਇੱਧਰ ਦਿਖਾ ਦਿਓ ਇੱਕ ਵੀ ਇਹ ਸਾਰਾ ਵਾਹਣ ਵਿਹਲਾ ਪਿਆ।
ਹੂੰ ਹੂੰ
ਮੇਰਾ ਸਾਰਾ ਵਾਹਣ ਇੱਧਰ ਹੈ ਖੁਦ ਦਾ। ਅੱਜ ਜਵਾਰ ਵੀ ਨਹੀਂ ਹੋਈ ਸਾਡੇ, ਏਡੀ ਏਡੀ ਜਵਾਰ ਖੜੀ, ਤਿੰਨ ਮਹੀਨੇ ਹੋ ਗਏ ਬੀਜੀ ਨੂੰ।
ਹੂੰ
ਨੀਰੇ ਤੋਂ ਬਿਨਾਂ ਪਸ਼ੂ ਭੁੱਖੇ ਮਰਦੇ, ਭੁੱਖੇ ਪਸ਼ੂ ਮਰਦੇ ਸਾਡੇ।
ਠੀਕ।